ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਜਿੱਥੇ ਰੋਜ਼ਾਨਾ ਸਵੇਰੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਹਿਰ ਵਾਸੀ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਸੈਰ ਕਰਨ ਆਉਂਦੇ ਹਨ, ਉੱਥੇ ਹੀ ਸੀਨੀਅਰ ਸਿਟੀਜ਼ਨ ਸਿਮਰਨ ਵਾਟਿਕਾ ਸੁਸਾਇਟੀ ਕੰਪਨੀ ਬਾਗ ਵਿਖੇ ਪ੍ਰਭੂ ਸਿਮਰਨ ਕੀਤਾ ਜਾਂਦਾ ਹੈ। ਅੱਜ ਕੱਲ੍ਹ ਚੱਲ ਰਹੇ ਮਹਾਮਾਈ ਦੇ ਨਵਰਾਤਰਿਆਂ ਦੌਰਾਨ ਵੀ ਸਾਰੇ ਮੈਂਬਰਾਂ ਵੱਲੋਂ ਭਜਨ ਕਰ ਮਹਾਮਾਈ ਦਾ ਗੁਣਗਾਨ ਕੀਤਾ ਜਾਂਦਾ ਹੈ। ਸੁਸਾਇਟੀ ਦੇ ਪ੍ਰਧਾਨ KL ਵਰਮਾਨੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਲਗਭਗ 22 ਸਾਲ ਤੋਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਇੱਥੇ ਰੋਜ਼ਾਨਾ ਸਵੇਰੇ ਇਕੱਠੇ ਹੋ ਕੇ ਉਪਰਾਲਾ ਕੀਤਾ ਜਾਂਦਾ ਹੈ। ਉਹਨਾਂ ਨੌਜਵਾਨ ਪੀੜ੍ਹੀ ਨੂੰ ਵੀ ਸੁਨੇਹਾ ਦਿੰਦਿਆਂ ਕਿਹਾ ਕਿ ਉਹ ਵੀ ਜ਼ਰੂਰ ਆਪਣੇ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਨਾਮ ਸਿਮਰਨ ਜ਼ਰੂਰ ਕਰਨ। ਇਸ ਮੌਕੇ ਮੀਤ ਪ੍ਰਧਾਨ ਸ਼ੰਕਰ ਸੁਮਨ, ਜਨਰਲ ਸਕੱਤਰ ਲਕਸ਼ਮਣ ਦਾਸ, ਫਾਈਨੈਂਸ ਸਕੱਤਰ ਅਸ਼ੋਕ ਮਦਾਨ, ਜੁਆਇੰਟ ਸਕੱਤਰ ਕੁਲਦੀਪ ਪਹਿਲਵਾਨ, ਪ੍ਰਬੰਧਕ ਦੀਵਾਨ ਚੰਦ ਸਣੇ ਸਾਰੇ ਮੈਂਬਰ ਮੌਜੂਦ ਸਨ।
ਉਹਨਾਂ ਨੇ ਸ਼ੁਰੂ ਕੀਤੀ ਸੀ। ਪਹਿਲਾਂ ਇਹ ਬਾਗ ਦੇ ਵਿੱਚ ਬੈਠਦੇ ਸੀ, ਫਿਰ ਇਹ ਬਾਅਦ 'ਚ ਕਿਸੇ ਭਗਤ ਨੇ ਇਹ ਕੁਟੀਆ ਬਣਾਈ ਆ, ਕਿਸੇ ਭਗਤ ਨੇ ਕੁਟੀਆ ਬਣਾਈ ਆ ਸਤਸੰਗ ਕਰਨ ਵਾਸਤੇ। ਤੇ ਫਿਰ ਇਸ ਕੁਟੀਆ 'ਚ ਹੀ ਸ਼ਿਫਟ ਹੋ ਗਏ ਔਰ ਇੱਥੇ ਸਤਸੰਗ ਚੱਲਦਾ ਰਿਹਾ। ਮੈਂ ਵੀ ਪਿਛਲੇ 20 ਸਾਲ ਤੋਂ ਮੈਂ ਆ ਰਿਹਾ, 40 ਸਾਲ ਤੋਂ ਸੰਸਥਾ ਚੱਲ ਰਹੀ ਹੈ। ਇਸ ਸੰਸਥਾ ਦਾ ਜਿਹੜਾ ਸੁਚਾਰੂ ਰੂਪ ਨਾਲ ਚਲਾਉਣ ਦਾ ਜਿਹੜਾ ਡਿਊਟੀ ਲੱਗੀ ਹੋਈ ਆ, ਉਹ ਸਾਡੇ ਦੀਵਾਨ ਜੀ ਹੈਗੇ ਨੇ। ਉਹ ਸਵੇਰੇ ਇੱਥੇ 10:30 ਵਜੇ ਸਤਸੰਗ ਸ਼ੁਰੂ ਹੁੰਦਾ, ਉਹ 9:30 ਹੀ ਇੱਥੇ ਪਹੁੰਚ ਜਾਂਦੇ ਨੇ। ਉਹ ਪਹੁੰਚ ਕੇ ਸਾਰੀ ਸਾਫ਼ ਸਫਾਈ ਦੀ ਦੇਖਭਾਲ ਕਰਦੇ ਆ ਕਿ ਸਾਰਾ ਕੰਮ ਠੀਕ ਹੋਇਆ। ਫਿਰ ਸਾਡੇ ਇੱਥੇ ਸੁਤੰਤਰ ਜੀ ਹੈਗੇ ਆ, ਸ਼ਰਮਾ ਜੀ ਨੇ, ਉਹ ਆ ਕੇ ਸਾਰਾ ਇਹ ਮੂਰਤੀਆਂ ਦੀ ਸਥਾਪਨਾ ਕਰਦੇ ਆ ਔਰ ਸਾਰਾ ਮੰਦਰ ਬਣਾਉਂਦੇ ਆ। ਔਰ ਫਿਰ ਭਗਤ ਜਿਹੜੇ ਆ 10:30 ਤੋਂ 11:30 ਸਾਰੇ ਆਉਂਦੇ ਨੇ ਔਰ ਆ ਕੇ ਪ੍ਰਭੂ ਨਾਮ ਦਾ ਸਿਮਰਨ ਕਰਦੇ ਨੇ ਔਰ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦਾ ਇੱਕ ਬਹੁਤ ਹੀ ਉੱਤਮ ਸਾਧਨ ਸਾਡੇ ਕੋਲ ਇਹ ਕੁਟੀਆ ਹੈਗੀ ਹੈ। ਇਹ ਕੁਟੀਆ ਦੇ ਵਿੱਚ ਸੀਨੀਅਰ ਸਿਟੀਜ਼ਨ ਜਿਹੜੇ ਰਿਟਾਇਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਸਾਧਨ ਨਹੀਂ ਲੱਭਦਾ ਆਪਣਾ ਦਿਲ ਲਗਾਉਣ ਦਾ, ਟਾਈਮ ਲੰਘਾਉਣ ਦਾ, ਪ੍ਰਭੂ ਨਾਮ ਦੇ ਸਿਮਰਨ ਕਰਨ ਦਾ, ਉਹ ਇਸ ਵਾਟਿਕਾ 'ਚ ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਇੱਥੇ ਆਉਂਦੇ ਨੇ, ਆ ਕੇ ਰਲ ਮਿਲ ਕੇ ਅਸੀਂ ਪ੍ਰਭੂ ਦਾ ਨਾਮ ਸਿਮਰਨ ਕਰਦੇ ਹਾਂ। ਇਹ ਸਾਡਾ ਮਕਸਦ ਹੈ। ਇੱਥੇ ਸਾਡੇ ਹੋਰ ਵੀ ਜਿਹੜੇ ਸਾਥੀ ਨੇ, ਜਿਸ ਤਰ੍ਹਾਂ ਸਾਡੇ ਕੁਛ NK Sharma ji ਨੇ, ਫਿਰ ਉਸ ਤੋਂ ਬਾਅਦ ਮਹਿੰਦਰਪਾਲ ਜੀ ਨੇ, ਸਾਡੇ ਇੱਕ ਮਦਾਨ ਜੀ ਹੈਗੇ ਆ, ਅਸ਼ੋਕ ਮਦਾਨ ਜੀ, ਔਰ ਇੱਕ ਮਹਾਜਨ ਸਾਹਿਬ ਨੇ, ਜਗ ਮੋਹਨ ਮਹਾਜਨ, ਔਰ ਇਸੇ ਤਰ੍ਹਾਂ ਹੀ ਸਾਡੇ ਸਾਥੀ ਲਛਮਣ ਦਾਸ ਜੀ ਨੇ। ਇਸੇ ਤਰ੍ਹਾਂ ਹੀ ਸਾਡੇ ਇੱਕ ਸਾਥੀ ਹੈਗੇ ਨਵੇਂ ਆਏ, ਬੜੇ ਵਧੀਆ ਬੰਦੇ, ਇਹਨਾਂ ਦਾ ਨਾਂ ਹੈ ਜੀ ਸ਼ੰਕਰ ਸੁਮਨ, ਸ਼ੰਕਰ ਸੁਮਨ। ਇਹ ਭਲਵਾਨ ਕੁਲਦੀਪ ਜੀ ਆਏ ਨੇ, ਜਿਹੜਾ ਇਹਨਾਂ ਤੁਹਾਨੂੰ ਬੁਲਾਉਣ ਦਾ ਵੀ ਪ੍ਰਯੋਜਨ ਯੋਜਨ ਕੀਤਾ ਹੈ ਔਰ ਇਹ ਸੰਸਥਾ ਦੀ ਥੋੜ੍ਹੀ ਹੋਰ ਉਪਮਾ ਵਧਾਉਣ ਵਾਸਤੇ ਸਾਧਨ ਦਾ ਲਾਗੂ ਕੀਤਾ।
ਅੰਮ੍ਰਿਤਸਰ ਦਾ ਕੰਪਨੀ ਬਾਗ, ਜਿੱਥੇ ਸਵੇਰ ਦੇ ਸਮੇਂ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਹਿਰ ਵਾਸੀ ਆਉਂਦੇ ਨੇ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ, ਸੈਰ ਕਰਨ ਲਈ ਔਰ ਐਕਸਰਸਾਈਜ਼ ਕਰਦੇ ਨੇ, ਉੱਥੇ ਹੀ ਸੀਨੀਅਰ ਸਿਟੀਜ਼ਨ ਸਿਮਰਨ ਵਾਟਿਕਾ ਗਰੁੱਪ ਦੇ ਜਿਹੜੇ ਸੁਸਾਇਟੀ ਦੇ ਮੈਂਬਰ ਨੇ, ਉਹ ਵੀ ਇੱਥੇ ਆਪਣੀ ਹਾਜ਼ਰੀ ਭਰਦੇ ਨੇ। ਪ੍ਰਭੂ ਚਰਨਾਂ ਦੇ ਵਿੱਚ ਨਾਮ ਸਿਮਰਨ ਨਾਲ ਲੋਕਾਂ ਨੂੰ ਵੀ ਜੋੜਦੇ ਨੇ ਔਰ ਆਪਣੇ ਸਾਰੇ ਮੈਂਬਰ ਅੱਜ ਕੱਲ੍ਹ ਚੱਲ ਰਹੇ ਨਵਰਾਤਰਿਆਂ ਦੇ ਦੌਰਾਨ ਵੀ ਮਹਾਮਾਈ ਦਾ ਸਿਮਰਨ ਕਰਦੇ ਨੇ, ਪ੍ਰਭੂ ਦਾ ਸਿਮਰਨ ਕਰਦੇ ਨੇ ਔਰ ਸਭ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਔਰ ਖਾਸ ਕਰ ਉਹਨਾਂ ਸੰਦੇਸ਼ ਦਿੱਤਾ ਨੌਜਵਾਨ ਪੀੜ੍ਹੀ ਨੂੰ ਕਿ ਉਹ ਵੀ ਪ੍ਰਭੂ ਚਰਨਾਂ ਨਾਲ ਜੁੜਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।